ਹਾਂ ਬੇਰੁਜ਼ਗਾਰ ਸਾਥੀਓ, ਅੱਜ ਤਰਨਤਾਰਨ ਟੈਂਕੀ ਤੇ ਮਨੀਸ਼ ਚੜ੍ਹਿਆ ਸੀਗਾ। ਹੁਣ ਲਾਲਜੀਤ ਸਿੰਘ ਭੁੱਲਰ ਮੰਤਰੀ ਨੇ ਸਾਨੂੰ ਭਰੋਸਾ ਦੇ ਕੇ ਮਨੀਸ਼ ਨੂੰ ਟੈਂਕੀ ਤੋਂ ਉਤਾਰਿਆ। ਜਿਹੜਾ ਸਿਹਤ ਵਿਭਾਗ ਦੇ ਵਿੱਚ ਉਮਰ ਹੱਦ ਛੋਟ ਦੇਣ ਵਾਸਤੇ ਸਿਹਤ ਮੰਤਰੀ ਨਾਲ ਗੱਲ ਕਰਕੇ ਦੁਬਾਰਾ ਪ੍ਰਪੋਜ਼ਲ ਬਣਾ ਕੇ ਭਰੋਸਾ ਦਿੱਤਾ ਹੈ ਕਿ ਤੁਹਾਨੂੰ ਉਮਰ ਹੱਦ ਛੋਟ ਦਿੱਤੀ ਜਾਣੀ ਹੈ। ਉਮੀਦ ਹੈ ਇਸ ਗੱਲ ਦੀ, ਜਿਵੇਂ ਉਹਨਾਂ ਨੇ ਗੱਲ ਕੀਤੀ ਹੈ ਕਿ ਸਾਨੂੰ ਵੀ ਉਹਦੇ ਵਿੱਚ ਅਪਲਾਈ ਕਰਵਾਇਆ ਜਾਊਗਾ ਜਿਨ੍ਹਾਂ ਦੀ ਉਮਰ ਲੰਘ ਚੁੱਕੀ ਹੈ। ਸੋ ਜਿਹੜੀ 55 ਵਾਸਤੇ ਜਾਂ ਮਾਸਟਰ ਕੇਡਰ ਦੀਆਂ, ਲੈਕਚਰਰ ਦੀਆਂ ਪੋਸਟਾਂ ਵਾਸਤੇ ਗੱਲ ਹੈ। ਆ ਸਾਥੀ ਰਮਨ ਤੇ ਮਨੀਸ਼ ਤੁਹਾਡੇ ਨਾਲ ਗੱਲ ਕਰਨਗੇ। ਸਾਥੀ ਰਮਨ।
ਦੇਖੋ, ਜਦੋਂ ਦੱਸਿਆ ਗਿਆ ਜੀ, ਲਾਲਜੀਤ ਭੁੱਲਰ ਆ ਖੁਦ ਮੰਤਰੀ ਇੱਥੇ ਪਹੁੰਚੇ ਸੀ। ਉਹਨਾਂ ਵੱਲੋਂ ਫੋਨ ਕਰਕੇ ਹਰਜੋਤ ਬੈਂਸ ਜੀ, ਸਾਡੇ ਸਿੱਖਿਆ ਮੰਤਰੀ ਹੈ, ਉਹਨਾਂ ਨਾਲ ਕਲੀਅਰ ਗੱਲ ਲੰਮੀ ਚੱਲੀ ਹੈ ਕਿ ਜਿਹੜੀ ਭਰਤੀ ਆ ਉਹ 31 ਦਸੰਬਰ ਤੋਂ ਪਹਿਲਾਂ ਦੇ ਦਿੱਤੀ ਜਾਵੇ। ਨਹੀਂ ਤਾਂ ਓਵਰੇਜ ਜਿਹੜੇ ਪਹਿਲਾਂ ਹੋਏ ਉਹ ਤਾਂ ਹੋਏ ਆ, ਨਹੀਂ ਹੋਰ ਹੋ ਜਾਣਗੇ ਓਵਰੇਜ, ਤੇ ਜਿਹੜੇ ਓਵਰੇਜ ਹੋ ਚੁੱਕੇ ਆ ਉਹਨਾਂ ਲਈ ਵਨ ਟਾਈਮ ਚਾਂਸ, ਇੱਕ ਸਿੰਗਲ ਮੌਕਾ ਜਿਹੜਾ ਆਉਣ ਵਾਲੀ ਮਾਸਟਰ ਕੇਡਰ ਤੇ ਲੈਕਚਰਰ ਦੀ ਭਰਤੀ ਉਹਨਾਂ ਦੋਨਾਂ 'ਚ ਦਿੱਤਾ ਜਾਊਗਾ ਤੇ ਦੋਨਾਂ ਦਾ ਇਸ਼ਤਿਹਾਰ ਜਿਹੜਾ ਦਸੰਬਰ ਤੋਂ ਪਹਿਲਾਂ ਪਹਿਲਾਂ ਜਾਰੀ ਕੀਤਾ ਜਾਵੇ ਜਲਦੀ। ਇਹ ਭਰੋਸਾ ਹਰਜੋਤ ਬੈਂਸ ਜੀ ਨੇ ਦਿੱਤਾ ਕਿ ਮੈਂ ਸਮਾਗਮਾਂ 'ਚ ਬਿਜ਼ੀ ਹਾਂ, ਉਸ ਤੋਂ ਬਾਅਦ ਨਾਲ ਦੀ ਨਾਲ ਪ੍ਰਪੋਜ਼ਲ ਦੀ ਤਿਆਰੀ ਕਰਵਾ ਦਿੱਤੀ ਜਾਊਗੀ। ਤੇ ਉਸ ਦੇ ਨਾਲ ਹੀ ਜਿਹੜਾ OSD ਹੈ, ਉਹਨਾਂ ਨਾਲ ਗੱਲ ਹੋ ਗਈ ਸੀਐਮ ਸਾਹਿਬ ਦੇ ਕਿ ਪਰਸੋਨਲ ਤੋਂ ਅਪਰੂਵਲ ਫਾਈਲ ਜਿਹੜੀ ਉਮਰ ਹੱਦ ਵਾਲੇ ਉਹ ਉਹਨਾਂ ਦੀ ਕਰਾਉਣ ਦੀ ਜ਼ਿੰਮੇਵਾਰੀ ਹੋਊਗੀ। ਤਾਂ ਇਹਦੇ ਨਾਲ ਹੀ ਜਿਹੜੀ 55% ਦੀ ਸ਼ਰਤ ਹੈ, ਉਸ ਤੇ ਵੀ ਜਿਹੜੀ ਖੁੱਲ੍ਹ ਕੇ ਗੱਲ ਹੋਈ ਹੈ, ਸਾਰੀ ਡਿਟੇਲ ਦੇ ਵਿੱਚ ਦੱਸ ਦਿੱਤੀ ਗਈ ਹੈ। ਉਸ ਤੇ ਵੀ ਭਰੋਸਾ ਦਿੱਤਾ ਗਿਆ ਮੰਤਰੀ ਵੱਲੋਂ, ਆਪਣੇ ਹਰਜੋਤ ਬੈਂਸ ਜੀ ਵੱਲੋਂ, ਕਿ ਇਸ ਨੂੰ ਵੀ ਜ਼ਰੂਰ ਵਿਚਾਰਿਆ ਜਾਊਗਾ ਜਦੋਂ ਆਪਾਂ ਬੈਠ ਕੇ ਸਾਰੀ ਗੱਲਬਾਤ ਕਰਾਂਗੇ। ਅੱਗੇ ਦੀ ਗੱਲਬਾਤ ਜਿਹੜੀ ਹੈਗੀ ਹੈ, ਮਨੀਸ਼ ਜੀ।
ਸਾਥੀ ਮਨੀਸ਼ ਜੀ।
ਸਾਥੀਓ, ਅੱਜ ਟੈਂਕੀ ਤੋਂ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਜਿਹੜੇ ਹੈ, ਉਹਨਾਂ ਨੇ ਟੈਂਕੀ ਤੋਂ ਉਤਾਰਿਆ, ਪੂਰਾ ਆਸ਼ਵਾਸਨ ਦੇ ਕੇ। ਜਿਹੜਾ ਮੇਨ ਸਾਡਾ ਮੋਟਿਵ ਜਿਹੜਾ ਸੀ ਓਵਰ ਏਜ ਤੇ 55% ਵਾਲੀ ਸ਼ਰਤ ਜਿਹੜੀ ਹੈ ਉਹ ਮੁੱਢੋਂ ਹੀ ਰੱਦ ਕਰਵਾਉਣ ਦਾ, ਤੇ ਉਹਨਾਂ ਨੇ ਪੂਰੀ ਚੰਗੀ ਤਰ੍ਹਾਂ ਡਿਟੇਲ ਨਾਲ ਜਿਹੜਾ ਹੈ ਡੂੰਘਾਈ ਨਾਲ ਇੱਕ ਇੱਕ ਗੱਲ ਨੂੰ ਸਾਡੀ ਨੂੰ ਸੁਣਿਆ ਤੇ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਕਿ ਤੁਹਾਡੇ ਜਿਹੜੇ ਮਸਲੇ ਹੈ ਬਹੁਤ ਜਲਦੀ ਜਿਹੜੇ ਹੈ ਹੱਲ ਕਰਵਾਏ ਜਾਣਗੇ।
ਇੱਥੇ ਹਰਨੰਦ ਜੀ ਤਰਨਤਾਰਨ ਤੋਂ ਜੋ ਜ਼ਿਲ੍ਹਾ ਆਪਣੇ ਸੰਭਾਲਦੇ ਆ, 2 ਮਿੰਟਾਂ ਦਾ।
ਜਿੰਨੇ ਵੀ ਸਾਥੀ ਅੱਜ ਇੱਥੇ ਪਹੁੰਚੇ ਹੋਏ ਆ, ਸਾਡੇ ਪ੍ਰਧਾਨ ਸਾਹਿਬ ਸਾਡੇ ਰਮਨ ਕੁਮਾਰ ਜੋਤ, ਜਿੰਨੇ ਵੀ ਸਾਥੀ ਸਾਰੇ ਪੰਜਾਬ ਤੋਂ, ਸਾਡੇ ਤਰਨਤਾਰਨ ਦੇ ਸਾਥੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਜੰਗ ਲੜੀ ਹੈ ਤੇ ਅੱਜ ਮਨੀਸ਼ ਜੀ ਨੂੰ ਆਪਾਂ ਟੈਂਕੀ ਤੋਂ ਉਤਾਰਿਆ ਹੈ। ਕੈਬਨਿਟ ਮੰਤਰੀ ਸਾਹਿਬ, ਉਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਜਿਹੜਾ ਤੁਹਾਡੇ ਜਿਹੜੇ ਮਸਲੇ ਹੱਲ ਕਰਾਂਗੇ। ਇੱਕ ਵਾਰ ਫੇਰ ਮੈਂ
ਇੱਕ ਨਿੱਕੀ ਜਿਹੀ ਗੱਲ ਐਡ ਕਰਨੀ ਰਹਿ ਗਈ ਹੈ।
ਕਰੀਬ 1 ਘੰਟਾ ਲਾਲਜੀਤ ਸਿੰਘ ਭੁੱਲਰ ਸਵਾ ਘੰਟਾ ਸਾਡੇ ਕੋਲੇ ਖੜੇ ਆ। ਸਾਰਿਆਂ ਮਸਲਿਆਂ ਤੇ, ਭਾਵੇਂ 45% ਵਾਲੀ ਹੈ ਕਿ ਅੱਜ ਵੀ ਦਾਖਲੇ 45 50 ਤੇ ਹੋ ਰਹੇ ਨੇ, ਯੂਨੀਵਰਸਿਟੀਆਂ ਕਿਵੇਂ ਫੀਸਾਂ ਲੈ ਕੇ ਜਿਹੜਾ ਨੰਬਰ ਵਧਾਉਣ 'ਚ ਲੁੱਟ ਕਰ ਰਹੀਆਂ ਨੇ, ਸਾਰੇ ਟੋਟਲ ਮਸਲੇ ਲੰਬਾਈ ਚੌੜੀ ਡਿਸਕਸ ਹੋ ਕੇ ਕੀਤੀ ਹੈ। ਜੇ ਇਸ ਤੇ ਗੱਲ ਤੇ ਸਰਕਾਰ ਖਰੀ ਉਤਰਦੀ ਹੈ ਤਾਂ ਤੁਹਾਡੀ ਸਾਰਿਆਂ ਦੀ ਪ੍ਰਾਪਤੀ ਹੈ, ਧੰਨਵਾਦ ਹੈ। ਪਰੰਤੂ ਜਦੋਂ ਤੱਕ ਸਾਰੀਆਂ ਮੰਗਾਂ ਇੰਪਲੀਮੈਂਟ ਨਹੀਂ ਹੁੰਦੀਆਂ, ਪੂਰੀਆਂ ਨਹੀਂ ਹੁੰਦੀਆਂ, ਆਪਾਂ ਬੈਠਣਾ ਨਹੀਂ, ਆਪਣੀਆਂ ਪੋਸਟਾਂ ਲੈਣੀਆਂ ਲੈਕਚਰਰ ਮਾਸਟਰ ਕੇਡਰ ਦੀਆਂ, ਉਦੋਂ ਤੱਕ ਸੰਘਰਸ਼ ਜਾਰੀ ਰਹੂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ।